ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਕਿਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਨਿਮਰ ਬੇਨਤੀ ਕਰਦਾ ਜੀ। ਤੇ ਜੋ ਆਪਣੀ ਅੱਜ ਦੀ ਸਾਖੀ ਹੈ ਜੀ, ਅੱਜ ਦੀ ਸਾਖੀ ਹੈਗੀ ਹੈ ਵੀ ਇੱਕ ਵੀ ਜੋ ਆਪਣਾ ਦੇਹਰਾਦੂਨ ਠਾਠ ਦੇ ਵਿੱਚ ਜੀ ਕਿਸ ਤਰ੍ਹਾਂ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਵੀ ਆਪਣਾ ਠਾਠ ਬਣਾਇਆ ਤੇ ਕਿਸ ਤਰ੍ਹਾਂ ਪਰਹੇਜ਼ ਦਾ ਆਧਾਰ ਕੀਤਾ। ਤੇ ਉਸ ਤੋਂ ਪਹਿਲਾਂ ਜੀ ਦਾਸ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਵੀ ਆਪਣਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ 62ਵੀਂ ਬਰਸੀ ਜੀ, 62ਵੀਂ ਬਰਸੀ 1963 ਚ ਬਾਬਾ ਜੀ ਨੇ ਭਾਣਾ ਵਰਤਾਇਆ ਸੀ। 62ਵੀਂ ਬਰਸੀ ਜਿਹੜੀ ਹੈ ਬਾਬਾ ਜੀ ਉਹ ਵੀ 6 ਅਕਤੂਬਰ ਨੂੰ ਆ ਰਹੀ ਆ। 4 ਅਕਤੂਬਰ ਨੂੰ ਵੀ ਨਾਨਕਸਰ ਪਾਠ ਆਰੰਭ ਕੀਤੇ ਜਾਣਗੇ। ਨਹੀਂ, ਸੌਰੀ, ਸੌਰੀ, 2 ਅਕਤੂਬਰ ਨੂੰ ਵੀ ਪਾਠ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ 9 ਵਜੇ ਸ਼ਾਮ ਨੂੰ ਹੋਣਗੇ ਆਰੰਭ, ਤੇ ਜਿਨ੍ਹਾਂ ਦੇ ਭੋਗ ਵੀ 4 ਤਰੀਕ ਨੂੰ ਤੇ ਵੀ 7-8 ਵਜੇ ਸ਼ਾਮ ਨੂੰ ਸ਼ੁਰੂ ਹੋ ਜਾਣਗੇ ਜੀ, ਉੱਥੇ ਪੈਣਗੇ। ਤੇ ਉਸ ਤੋਂ ਬਾਅਦ ਵੀ 9 ਵਜੇ ਫਿਰ ਦੂਜੀ ਟਰਨ ਦੇ 4 ਤਰੀਕ ਨੂੰ ਪਾਠ ਆਰੰਭ ਹੋਣਗੇ, ਤੇ ਜਿਨ੍ਹਾਂ ਦੇ ਭੋਗ 6 ਤਰੀਕ ਨੂੰ, 6 ਅਕਤੂਬਰ ਵਾਲੇ ਦਿਨ ਵੀ 21 ਅੱਸੂ ਵਾਲੇ ਦਿਨ ਵੀ ਭੋਗ ਪਾਏ ਜਾਣਗੇ, ਤੇ ਵੀ 21 ਅੱਸੂ ਨੂੰ ਪਾਏ ਜਾਣਗੇ ਭੋਗ ਜੀ। ਤੇ 6 ਅਕਤੂਬਰ ਨੂੰ ਹੀ ਤੇ ਨਗਰ ਕੀਰਤਨ ਹੋਊ ਜੀ ਉੱਥੇ, ਕਾਫੀ ਵੱਡਾ ਭਾਰੀ ਨਗਰ ਕੀਰਤਨ ਹੋਊ। ਨਗਰ ਕੀਰਤਨ ਦੇ ਉੱਤੇ ਵੀ ਜਹਾਜ਼ ਫੁੱਲਾਂ ਦੀ ਵਰਖਾ ਵੀ ਕਰੂਗਾ, ਤੇ ਉਹ ਵੀ ਸਾਰੇ। ਤੇ ਜਿਹੜੇ ਪਾਠੀ ਸਿੰਘ ਹੋਣਗੇ, ਜਿਹੜੇ ਦੋ ਟਰਨਾਂ ਚ ਲਾਉਣਗੇ ਜੀ, ਉਹਨਾਂ ਨੂੰ ਵੀ ਬਲੈਂਕਟ ਹੋਣਗੇ, ਵੀ ਕੰਬਲ ਦਿੱਤੇ ਜਾਣਗੇ, ਡਬਲ ਬਲੈਂਕਟ ਹੋਣਗੇ ਜੇ ਦੋ ਟਰਨਾਂ ਚ ਲਾਉਣਗੇ। ਤੇ ਜਿਹੜੇ ਵੀ ਬਾਕੀ ਪਾਠੀ ਹੋਣਗੇ, ਉਹਨਾਂ ਨੂੰ ਵੀ ਮੇਰਾ ਖਿਆਲ ਹੈ ਵੀ ਬਸਤਰ ਦਿੱਤੇ ਜਾਣਗੇ। ਬਸਤਰ ਤਾਂ ਹੋਣਗੇ ਸਾਰਿਆਂ ਨੂੰ, ਉਹਨਾਂ ਨੂੰ ਵੀ ਐਕਸਟਰਾ ਬਸਤਰ ਵੀ ਮੇਰਾ ਖਿਆਲ ਕਮੀਜ਼ ਪਜਾਮੇ ਦੇ, ਉਹਦਾ ਮੈਨੂੰ ਪੱਕਾ ਪਤਾ ਨਹੀਂ ਗਾ ਵੀ ਉਹ ਬਾਬਾ ਕਾਲਾ ਸਿੰਘ ਜਾਂ ਬਾਬਾ ਗਿਆਪਰ ਸਿੰਘ ਨੂੰ ਵੀ ਪਤਾ ਵਾ। ਤੇ ਮੈਂ ਜਿਹੜਾ ਜਿਹੜਾ ਮੈਨੂੰ ਪਤਾ ਜੀ, ਮੈਂ ਉਹ ਬੇਨਤੀ ਕਰਦਾ, ਇਹ ਦੱਸਦਾ ਵਾਂ। ਤੇ ਵੀ ਇਹੀ ਬੇਨਤੀ ਹੈ ਜੀ ਵੀ ਸਾਰੇ ਵੀ ਵੱਧ ਤੋਂ ਵੱਧ ਪਹੁੰਚੋ ਤੇ ਪਹੁੰਚ ਕੇ ਵੀ ਬਰਸੀ ਤੇ ਸਮਾਗਮ ਆਪਾਂ ਪਹੁੰਚੀਏ। ਤੇ ਵੀ ਬਾਕੀ ਸਜਾਵਟ ਪੂਰੀ ਹੋਊਗੀ, ਸਾਰਾ ਠਾਠ ਵੀ ਸਜਾਵਟ ਕੀਤੀ ਜਾਊਗੀ। ਤੇ ਵੀ ਵੱਧ ਤੋਂ ਵੱਧ ਪਹੁੰਚੋ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਲੈ ਕੇ ਆਓ ਤੇ ਵੀ ਇਹਦੇ ਨਾਲ ਵੀ ਬਾਬਾ ਜੀ ਦੀਆਂ ਖੁਸ਼ੀਆਂ ਵਾ। ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਣ। ਗੁਰੂ ਸਾਹਿਬ ਦੀ ਬਾਣੀ ਚ, ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਣ, ਜਨ ਕਾ ਸੰਗ ਪਾਈਏ ਬੜਭਾਗੀ, ਨਾਨਕ ਸੰਤਨ ਤੇ ਕੁਰਬਾਨ। ਜਨ ਕਾ ਸੰਤ ਪਾਈਏ ਬੜਭਾਗੀ, ਨਾਨਕ ਸੰਤਨ ਤੇ ਕੁਰਬਾਨ, 1217 ਅੰਗ ਚ। ਵੀ ਗੁਰੂ ਸਾਹਿਬ ਨੇ ਮਹੱਤਤਾ ਦੱਸੀ ਹੈ ਜੀ ਮਹਾਂਪੁਰਸ਼ਾਂ ਦੀ ਗੁਰਬਾਣੀ ਦੇ ਵਿੱਚ। ਤੇ ਸੰਤ ਸਰਨ ਸੰਤ ਟਹਿਲ ਕਰੀ, ਸੰਤ ਸਰਨ, ਸੰਤ ਦੇ ਸਰਨ ਵਿੱਚ ਆਓ, ਸੰਤ ਟਹਿਲ ਕਰੀ।
ਤੰਦ ਬੰਧ ਅਰ ਸਗਲ ਜੰਜਾਰੋ, ਤੰਦ ਬੰਧ ਅਰ ਸਗਲ ਜੰਜਾਰੋ, ਅਵਰ ਕਾਜ ਤੇ ਛੂਟ ਪਰੀ, 822 ਅੰਗ ਚ ਇਹ ਵੀ। ਤੇ ਆਪਾਂ ਮਹਾਂਪੁਰਸ਼ਾਂ ਦਾ ਜੀ ਹਮੇਸ਼ਾ ਹੀ ਬਈ ਆਪਾਂ ਵੱਧ ਤੋਂ ਵੱਧ ਸਮਾਗਮ 'ਚ ਪਹੁੰਚੋ, ਵੱਧ ਤੋਂ ਵੱਧ ਵੀ ਆਪਣਾ ਪਹੁੰਚੋ ਤੇ ਵੀ ਆਪਦੀ ਹਾਜ਼ਰੀਆਂ ਭਰੋ। ਇਹਦੇ ਵਿੱਚ ਨਾਨਕਸਰ ਸਮੂਹ ਮਹਾਂਪੁਰਸ਼ ਬਾਬਾ ਘਾਲਾ ਸਿੰਘ ਜੀ ਤੇ ਵੀ ਸਾਰੇ ਨਾਨਕਸਰ ਦੇ ਸਮੂਹ ਮਹਾਂਪੁਰਸ਼ ਜਿੰਨੇ ਵੀ ਆ, ਤੇ ਵੀ ਸਾਰੇ ਮਹਾਂਪੁਰਸ਼ ਵੱਧ ਤੋਂ ਵੱਧ ਸਹਿਯੋਗ ਦੇ ਰਹੇ ਆ, ਤੇ ਆਪਾਂ ਆਪੋ ਆਪਣਾ ਵੀ ਹਿੱਸਾ ਪਾਓ ਜੀ। ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ, ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ, ਨਾਨਕ ਮਰਨ ਨ ਬੀਸਰੇ ਗੁਣ ਨਿਧ ਗੋਬਿੰਦ ਰਾਏ। ਤੇ 255 ਅੰਗ 'ਚ ਤੇ ਵੀ ਆਪਾਂ ਪਹੁੰਚੋ। ਤੇ ਬਾਕੀ ਆਪਣਾ 6 ਅਕਤੂਬਰ ਨੂੰ ਹੈ ਜੀ, ਤੇ ਆਪਣੇ 7, 9 ਅਕਤੂਬਰ ਨੂੰ ਉੱਥੇ ਜਦੋਂ ਬਾਬਾ ਜੀ ਦਾ ਜਲ ਪ੍ਰਵਾਹ ਦਿਵਸ ਸੀਗਾ, 8 ਅਕਤੂਬਰ ਨੂੰ ਜਲ ਪ੍ਰਵਾਹ ਦਿਵਸ ਸੀ, ਉੱਥੇ ਆਪਣਾ ਸਮਾਧ ਭਾਈ ਭੋਗ ਪਾਏ ਜਾਣਗੇ। ਤੇ 6 ਨੂੰ ਨਾਨਕਸਰ ਤੇ ਆਪਣੇ 7 ਨੂੰ ਬੜੂੰਦੀ ਪਿੰਡ 'ਚ ਹੀ ਪਾਏ ਜਾਣਗੇ ਭੋਗ। ਤੇ ਉੱਥੇ ਬਹੁਤ ਵੱਡਾ ਸਮਾਗਮ ਹੋਊ ਬੜੂੰਦੀ ਵੀ, ਤੇ ਸਮਾਧ ਭਾਈ ਵੀ ਬਹੁਤ ਇਕੱਠ ਹੁੰਦਾ ਜੀ, ਤੇ ਵੀ ਉੱਥੇ ਵੀ ਹੋਣਗੇ। ਫਿਰ 9 ਤਰੀਕ ਦੇ ਦਿਨ ਹੀ ਉੱਥੇ ਵੀ ਜਲ ਪ੍ਰਵਾਹ ਦਿਵਸ ਤੇ ਹਰੀਕੇ ਪੱਤਣ ਉੱਥੇ ਭੋਗ ਪਾਏ ਜਾਣਗੇ। ਵੀ ਸਾਰੇ ਸਮਾਗਮ ਤੇ ਪਹੁੰਚੋ, ਬਸ ਹਾਜ਼ਰੀਆਂ ਲਓ ਜੀ। ਹੁਣ ਜੀ ਮੈਂ ਵੀ ਸਾਖੀ ਪਾਉਂਦਾ ਸੀ ਬਈ ਦੇਖੋ ਵੀ ਜਦੋਂ ਬਾਬਾ ਜੀ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਮ ਦਾ ਛਿੱਟਾ ਦਿੰਦੇ ਹੋਏ ਹਜ਼ੂਰ ਆਪਣਾ ਡੇਰੇ ਤੋਂ ਪਹੁੰਚੇ, ਡੇਰੇ ਤੇ ਪਹੁੰਚੇ ਤੇ ਉੱਥੇ ਬਾਬਾ ਜੀ ਨੇ ਵੀ ਉੱਥੇ ਪਹਿਲਾਂ ਤਾਂ ਤੇ ਉੱਥੋਂ ਚਕਰੋਤਾ ਰੋਡ ਤੇ ਉੱਥੇ ਜੀ ਦੇਖੋ ਵੀ 1943 ਸੰਨ ਦੇ ਵਿੱਚ, 1943 ਸੰਨ ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਭਾਣਾ ਵਰਤਾਉਣਾ ਸੀ, ਦਰਗਾਹ ਨੂੰ ਜਾਣਾ ਸੀ, ਉੱਥੇ ਬਾਬਾ ਜੀ ਦੀ ਮਾਈ ਨੇ ਬਹੁਤ ਸੇਵਾ ਕੀਤੀ ਸੀ। ਤੇ ਆਪਣਾ ਮਾਈ ਨੇ ਬਹੁਤ ਪੌਂਦਾ ਢਾਉਣਾ ਜੀ, ਉੱਥੇ ਦੀ ਮਾਤਾ ਸੀਗੀ ਤੇ ਉਹਨੇ ਬਹੁਤ ਸੇਵਾ ਕੀਤੀ ਸੀ। ਜਦੋਂ ਬਾਬਾ ਜੀ, ਬਾਬਾ ਨੰਦ ਸਿੰਘ ਜੀ ਮਹਾਰਾਜ ਜਦੋਂ ਜਾਣ ਲੱਗਿਆ ਜੀ ਪੰਜਾਬ ਨੂੰ, ਤੇ ਉਹਨਾਂ ਕੋਲ ਗਾਵਾਂ ਮੱਝਾਂ ਚਾਰਨ ਆਏ ਬੰਦੇ ਸੀ, ਉਹ ਕਹਿੰਦੇ ਇੱਕ ਗਾਂ ਮਾਤਾ, ਗਾਂ ਸਾਡੀ ਆਪਦੀ ਹੈ ਜੀ, ਸੱਚੇ ਵੀ ਬਾਬਾ ਜੀ ਤੁਸੀਂ ਇਜਾਜ਼ਤ ਦਿਓ ਵੀ ਅਸੀਂ ਵੀ ਕੋਈ ਅੱਧਾ ਕਿਲੋ ਦੁੱਧ ਦੇ ਦਿਆ ਕਰ, ਤੁਹਾਨੂੰ ਭੁਗਤਾ ਦਿਆ ਕਰਾਂਗੇ। ਉਹਦੇ ਵਿੱਚੋਂ ਫਿਰ ਬਾਬਾ ਜੀ, ਬਾਬਾ ਨੰਦ ਸਿੰਘ ਜੀ ਮਹਾਰਾਜ ਵੀ ਛਕਦੇ ਰਹੇ ਤੇ ਉਹ ਵੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵੀ ਛਕਦੇ ਰਹੇ। ਤੇ ਫਿਰ ਬਾਬਾ ਜੀ ਉੱਥੋਂ ਥੱਲੇ ਨਾ ਜੀ, ਬਾਬਾ ਥੱਲੇ ਇੱਕ, ਬਈ ਥੱਲੇ ਕਾਫੀ ਡੂੰਘੀ ਜਗ੍ਹਾ ਸੀਗੀ, ਝਰਨਾ ਸੀ। ਬਾਬਾ ਈਸ਼ਰ ਸਿੰਘ ਮਹਾਰਾਜ ਉੱਥੋਂ ਝਰਨੇ ਤੋਂ ਪਾਣੀ ਲੈ ਕੇ ਆਉਂਦੇ ਹੁੰਦੇ ਸੀ ਬਾਬਾ ਜੀ ਦੇ ਇਸ਼ਨਾਨ ਵਾਸਤੇ। ਬਾਬਾ ਜੀ ਤਿੰਨ ਵਾਰੀ ਇਸ਼ਨਾਨ ਕਰਦੇ ਹੁੰਦੇ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ। ਫਿਰ ਉਹ ਬਾਬਾ ਜੀ ਉੱਥੋਂ ਜਲ ਲੈ ਕੇ ਆਉਂਦੇ ਹੁੰਦੇ ਸੀ, ਉੱਥੇ ਫਿਰ ਜਲ ਫਿਰ ਬਾਬਾ ਜੀ ਇਸ਼ਨਾਨ ਕਰਾਉਣਾ ਤਿੰਨ ਵਾਰੀ ਤੇ ਬਾਬਾ ਜੀ ਸੇਵਾ ਕਰਦੇ ਹੁੰਦੇ ਸੀ। ਫਿਰ ਥੋੜ੍ਹਾ ਜਿਹਾ ਬਾਬਾ ਨੰਦ ਸਿੰਘ ਜੀ ਮਹਾਰਾਜ ਛਕਣਾ ਤੇ ਫਿਰ ਥੋੜ੍ਹਾ ਜਿਹਾ ਬਾਬਾ ਈਸ਼ਰ ਸਿੰਘ ਮਹਾਰਾਜ ਛਕਣਾ। ਫਿਰ ਜਦੋਂ ਮਾਤਾ ਨੇ ਸੇਵਾ ਬਹੁਤ ਕੀਤੀ ਜੀ, ਤੇ 1943 ਸੰਨ 'ਚ, ਦੇਖੋ ਸੁਣਨ ਵਾਲੀ ਗੱਲ ਹੈ ਜੀ, 1943 ਸੰਨ 'ਚ ਜਦੋਂ ਬਾਬਾ ਜੀ ਵੀ ਜਾਣ ਲੱਗੇ, ਪੰਜਾਬ ਨੂੰ ਜਾਣ ਲੱਗੇ ਬਾਬਾ ਨੰਦ ਸਿੰਘ ਮਹਾਰਾਜ, ਤੇ ਬਾਬਾ ਜੀ ਨੇ ਮਾਤਾ ਨੂੰ ਸੱਦਿਆ, ਮਾਤਾ ਤੂੰ ਬਹੁਤ ਸੇਵਾ ਕੀਤੀ ਆ, ਬਈ ਉਹਦਾ ਲੜਕਾ, ਉਹਦਾ ਭਰਾ ਵੀ ਸੀ, ਚੀਲੂ ਵੀ ਸੀ, ਉਹ ਚੀਲੂ ਆ ਉਹਦਾ ਨਾਂ ਜੀ ਭਰਾ ਦਾ। ਤੇ ਬਾਬਾ ਜੀ ਬਚਨ ਕੀਤੇ ਵੀ ਤੁਸੀਂ ਸੇਵਾ ਬਹੁਤ ਕੀਤੀ ਆ, ਵੀ ਤੁਸੀਂ ਨਾ ਵੀ ਹੁਣ ਮੰਗ ਲਓ ਕੀ ਮੰਗਣਾ। ਉਹ ਕਹਿੰਦੇ ਜੀ ਮਾਤਾ ਨੇ ਦੇਖੋ ਜੀ ਕੀ ਮੰਗਿਆ। ਮਾਤਾ ਕਹਿੰਦੀ, ਬਾਬਾ ਜੀ ਤੁਹਾਡੀ ਬੜੀ ਬਖਸ਼ਿਸ਼ ਕੀਤੀ ਆ, ਪਰ ਮੇਰੀ ਇੱਕ ਮੰਗ ਆ, ਜੇ ਤੁਸੀਂ ਤੁੱਠੇ ਹੋ ਤੇ ਵੀ ਜਿਹੜਾ ਮੇਰਾ ਅੰਤ ਸਮਾਂ ਹੋਵੇ ਨਾ, ਵੀ ਉਸ ਮੌਕੇ ਤੁਸੀਂ ਆਪ ਹਾਜ਼ਰ ਹੋ। ਤੇ ਬਾਬਾ ਜੀ ਨੇ, ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ, ਕੋਈ ਨਾ, ਜਿਵੇਂ ਮਾਲਕ ਨੂੰ ਮਨਜ਼ੂਰ ਹੋ, ਕਹਿੰਦੇ ਉਵੇਂ ਦੇਖੋ, ਹੈ ਨਾ ਜੀ, ਕਰਕੇ ਬਾਬਾ ਜੀ ਇਹ ਬਚਨ ਕੀਤੇ। ਫੇਰ ਦੇਖੋ ਜੀ, ਜਦੋਂ ਫਿਰ ਬਾਬਾ ਜੀ ਚਲੇ ਗਏ 1943 ਸੰਨ ਚ, ਤੇ ਬਾਬਾ ਜੀ ਨੇ ਜਾ ਕੇ ਉਹ ਨਾਨਕਸਰ ਪਹੁੰਚੇ, ਨਾਨਕਸਰ ਜਾ ਕੇ ਬਾਬਾ ਜੀ ਨੇ ਭਾਣਾ ਵਰਤਾਤਾ ਤੇ ਵੀ ਉੱਥੇ ਭਾਣਾ ਵਰਤਾਤਾ। ਤੇ ਉੱਧਰ ਬਾਬਾ ਈਸ਼ਰ ਸਿੰਘ ਮਹਾਰਾਜ ਆ ਗਏ, ਉੱਥੇ ਵੀ ਬਾਬਾ ਜੀ ਸੇਵਾ ਕਰਦੇ ਰਹੇ। ਤੇ 1961 ਸੰਨ ਦੀ ਜ਼ਿਕਰ ਹੈ ਜੀ, ਤੇ 18 ਸਾਲ ਬਾਅਦ, 43 ਤੋਂ 1961, 18 ਸਾਲ ਬਾਅਦ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਥੇ ਵੀ ਉਹ ਦੇਹਰਾਦੂਨ ਬਿਰਾਜਮਾਨ ਸੀਗੇ। ਤੇ ਬਾਬਾ ਜੀ ਆਪਦੇ ਸਮੇਂ ਤੋਂ ਪਹਿਲਾਂ ਹੀ ਬਾਬਾ ਜੀ ਆ ਗਏ। ਬਾਬਾ ਜੀ ਕਿਹਾ ਵੀ ਕਰੋ, ਗੱਡੀਆਂ ਤਿਆਰ ਕਰੋ, ਅਸੀਂ ਪੌਂਦੇ ਜਾਣਾ। ਭਾਈ ਹਰਬੰਸ ਸਿੰਘ ਜਗਾਧਰੀ ਆਏ ਵੀ ਸੀ ਨਾਲ, ਤੇ ਪੌਂਦੇ ਜਾਣਾ। ਤੇ ਪੌਂਦੇ ਜਦੋਂ ਬਾਬਾ ਜੀ ਆਏ ਤਾਂ ਉੱਥੇ ਪੌਂਦੇ ਤੇ ਵੀ ਪੌਂਦੇ ਦੇ ਰਸਤੇ ਇੱਕ ਡੰਡੀ ਸੀ, ਕੱਚੀ ਡੰਡੀ ਸੀ, ਉੱਥੇ ਬਾਬਾ ਈਸ਼ਰ ਸਿੰਘ ਮਹਾਰਾਜ ਉਡੀਕ ਕਰਨ ਲੱਗ ਗਏ ਕਿਸੇ ਨੂੰ। ਤੇ ਉਡੀਕ ਕਰਨ ਲੱਗੇ। ਉੱਥੋਂ ਫਿਰ ਇੱਕ ਉੱਥੋਂ ਵਿਮਾਨ ਆਉਂਦਾ ਸੀ ਜੀ, ਅਰਥੀ ਚੱਕੀ ਹੁੰਦੀ ਸੀ, ਆ ਰਹੇ ਸੀ ਬੰਦੇ, ਉਹ ਮਾਤਾ ਦੀ ਅਰਥੀ ਸੀ, ਮਾਤਾ ਦੀ, ਪੌਂਦੇ ਆਈ ਮਾਤਾ ਦੀ। ਤੇ ਫਿਰ ਉਹ ਆਈ ਤੇ ਬਾਬਾ ਜੀ ਰਾਹ 'ਚ ਖੜ੍ਹੇ ਸੀ। ਤੇ ਵੀ ਸਾਹਿਬ ਜਦੋਂ ਫਿਰ ਬਾਬਾ ਜੀ ਵੀ ਸ਼ਾਮਲ ਹੋਏ, ਫਿਰ ਉਹਨਾਂ ਦੇ ਬਾਬਾ ਜੀ ਚਰਨ 'ਚ ਉਹਨਾਂ ਦਾ ਭਰਾ ਮਾਤਾ ਦਾ ਚੀਲੂ ਵੀ ਮੱਥਾ ਟੇਕ ਕੇ ਰੋਣ ਲੱਗ ਗਿਆ, ਬਾਬਾ ਜੀ, ਭੈਣ ਜੀ ਬਹੁਤ ਉਦਾਸ ਗਏ ਆ, ਵੀ ਕਹਿੰਦੇ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ ਸੀ ਵੀ ਤੇਰੇ ਅੰਤ ਸਮਾਂ ਸਵਾਰਾਂਗੇ, ਆਪ ਆਵਾਂਗੇ, ਪਰ ਹੁਣ ਤਾਂ ਕਹਿੰਦੇ ਵੀ ਬਾਬਾ ਜੀ ਤਾਂ ਹੈ ਨਹੀਂ, ਦਰਗਾਹ ਨੂੰ ਚਲੇ ਗਏ। ਤੇ ਫਿਰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਬਚਨ ਕੀਤਾ ਬਈ ਸਾਨੂੰ ਬਾਬੇ ਦਾ ਹੁਕਮ ਹੋਇਆ, ਅਸੀਂ ਉੱਥੇ ਵੀ ਹਾਜ਼ਰੀ ਭਰਦੇ ਹਾਂ। ਫਿਰ ਬਾਬਾ ਜੀ ਆਪ ਗਏ ਜੀ ਉੱਥੇ ਸੰਸਕਾਰ ਦੇ ਮੌਕੇ। ਫਿਰ ਬਾਬਾ ਜੀ ਨੇ ਉੱਥੋਂ ਅਰਦਾਸ ਬਾਬਾ ਜੀ ਨੇ ਆਪ ਕੀਤੀ, ਵੀ ਦੇਖੋ ਅਰਦਾਸ ਕੀਤੀ, ਪਤਾ ਨਹੀਂ ਮਾਤਾ ਨੂੰ ਕਿਹੜੇ ਬੈਕੁੰਠ 'ਚ ਪਹੁੰਚਾ ਰਹੇ ਸੀ ਬਾਬਾ ਜੀ। ਫਿਰ ਬਾਬਾ ਜੀ ਨੇ ਉਸ ਤੋਂ ਅਰਦਾਸ ਕਰਕੇ ਵੀ ਪਰਿਵਾਰ ਨੂੰ ਨਾਲ ਦੁੱਖ ਸਾਂਝਾ ਕੀਤਾ। ਫਿਰ ਬਾਬਾ ਜੀ ਨੇ ਕੋਈ ਅੰਬਾਂ ਦਾ ਪ੍ਰਸ਼ਾਦ ਸੀਗਾ ਜੀ, ਫਿਰ ਦੋ ਤਿੰਨ ਟੋਕਰੀਆਂ ਫਿਰ ਉਹਨਾਂ ਨੂੰ ਦਿੱਤੀਆਂ ਪਰਿਵਾਰ ਨੂੰ। ਮਤਲਬ ਬਾਬਾ ਨੰਦ ਸਿੰਘ ਜੀ ਦੇ ਬਚਨ ਕੀਤੇ ਹੋਏ 18 ਸਾਲ ਬਾਅਦ, 1943 ਦੇ ਬਚਨ ਕੀਤੇ, 1961 ਸੰਨ ਚ, ਤੇ ਵੀ ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਨੇ 18 ਸਾਲ ਬਾਅਦ ਪੂਰੇ ਕੀਤੇ। ਹਾਂਜੀ। ਸਿਮਰ ਸਿਮਰ ਪੂਰਨ ਕਾਰਜ ਭਏ ਰਾਸ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਸਿਮਰ ਸਿਮਰ ਪੂਰਨ ਪ੍ਰਭ ਕਾਰਜ ਭਏ ਰਾਸ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਸੰਤਾਂ ਦੇ ਪਾਸ ਵਸਦਾ ਹੁੰਦਾ ਜੀ, 816 ਅੰਗ ਚ ਆ। ਵੀ ਇਹ ਵੀ ਮਹਾਂਪੁਰਸ਼ਾਂ ਦੇ ਵੱਸ ਹੁੰਦਾ ਜੀ ਸਾਰਾ। ਮਿਹਰ ਕਰਸੀ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨਾ ਪਾਈ। ਨਰਕ 'ਚ ਨਹੀਂ ਪੈਂਦੀ ਸੰਤਾਂ ਦੀ ਸੰਗਤ। ਦੇਖੋ, ਉਸ ਮੌਕੇ ਮਾਤਾ ਦੇ 1020 ਅੰਗ ਤੇ ਆ, ਮਾਤਾ ਦੇ ਉਸ ਮੌਕੇ ਅੱਗਾ ਸਵਾਰਨ ਲਈ ਤੇ ਬਾਬਾ ਜੀ ਆਪ ਪਹੁੰਚ ਗਏ ਉੱਥੇ। ਸੰਤਾਂ ਸੰਗਤ ਨਰਕ ਨਾ ਪਾਈ, ਉਹਨੂੰ ਸਵਰਗ ਦਾ ਵਾਸਾ ਭੇਜਿਆ ਬਾਬਾ ਜੀ। ਹਾਂ ਜੀ, ਪਰ ਇੱਕ ਦੇ ਬਣ ਕੇ ਚੱਲਣਾ ਪੈਂਦਾ ਜੀ, ਜਿਵੇਂ ਗੁਰਬਾਣੀ ਚ ਵਿੱਚ ਆਉਂਦਾ, ਇੱਕ ਦੇ ਬਣ ਕੇ ਚਲੋ। ਹੁਣ ਮਾਤਾ ਨੇ ਵੀ ਇੱਕ ਦੀ ਆਸ ਲਾਈ ਸੀ ਤੇ ਦੇਖੋ ਬਾਬਾ ਜੀ ਆਪ ਪਹੁੰਚੇ ਜੀ ਉੱਥੇ। ਉੱਥੇ ਪਹੁੰਚ ਕੇ ਬਾਬਾ ਜੀ ਨੇ ਇਹ ਆਪ ਵੀ ਉਹਦਾ ਵੀ ਅੰਤ ਸਮਾਂ ਬਾਬਾ ਜੀ ਸੰਭਾਲਿਆ। ਜਿਵੇਂ ਇੱਕ ਦਾ ਬਣ ਕੇ ਚੱਲੋ ਜੀ, ਜਿਵੇਂ ਮਾਤਾ ਜੀ ਬਣੀ ਸੀ ਜਿੱਥੇ ਅੱਖੀਂ ਪ੍ਰੇਮ ਕਸਾਈਆਂ ਹਰ ਨਾਮ ਪਖੰਨ, ਅੱਖੀਂ ਪ੍ਰੇਮ ਕਸਾਈਆਂ ਹਰ ਨਾਮ ਪਖੰਨ, ਜੇ ਕਰ ਦੂਜਾ ਵੇਖੇ ਜਨ ਨਾਨਕ ਕੱਢ ਦਿਚੰਨ। ਜੇ ਕਰ ਦੂਜਾ ਵੇਖੇ ਨਾਨਕ ਕੱਢ ਦਿਚੰਨ। ਵੀ ਇਹ ਅੱਖਾਂ ਜਿਹੜੀਆਂ ਨਾ ਇੱਕ ਨੂੰ ਦੇਖਦੀਆਂ। ਅੱਖੀਂ ਪ੍ਰੇਮ ਕਸਾਈਆਂ ਹਰ ਨਾਮ ਪਖੰਨ, ਜੇ ਕਰ ਦੂਜਾ ਵੇਖੇ ਜਨ ਨਾਨਕ ਕੱਢ ਦਿਚੰਨ। ਇਹ 1318 ਵਿੱਚ। ਜੇ ਦੂਜੇ ਨੂੰ ਦੇਖਦੇ ਅੱਖਾਂ ਕੱਢ ਦਿਓ, ਅੱਖਾਂ ਦੀ ਲੋੜ ਹੀ ਨਹੀਂ। ਤੇ ਬਾਬਾ ਫਰੀਦ ਜੀ ਦੀ ਸਾਖੀ ਆ, ਜੋ ਅੱਖ ਕੱਢਤੀ ਸੀ, ਕੱਢ ਕੇ ਆਪਦੀ ਅੱਖ ਦੇਤੀ ਸੀ, ਕਹਿੰਦੇ ਵੀ ਮੈਂ ਵੀ ਮੈਨੂੰ ਅੱਗ ਲੈ ਕੇ ਜਾਣੀ ਸੀ, ਉਹ ਸਾਖੀ ਆਉਂਦੀ ਆ। ਤੇ ਉਹ ਦੇਖੋ ਐਸਾ ਕਿ ਹਾਂ ਜੀ, ਕਿ ਅੱਖੀਂ ਪ੍ਰੇਮ ਕਸਾਈ ਹਰ ਨਾਮ ਪਖੰਨ, ਜੇ ਕਰ ਦੂਜਾ ਵੇਖਦੇ ਨਾਨਕ ਕੱਢ ਦਿਚੰਨ। ਤੇ ਦੇਖੋ, ਇਹ ਇੰਨੀ ਸ਼ਰਧਾ ਚਾਹੀਦੀ ਆ ਵੀ ਉਹ ਆਪਣਾ ਉਸ ਤੋਂ ਬਗੈਰ ਨਹੀਂ ਹੁੰਦੇ ਜੀ। ਫਿਰ ਤੇ ਉੱਥੇ ਬਾਬਾ ਜੀ ਫਿਰ ਨਾ ਜੀ, ਉੱਥੇ ਮੇਰੇ ਪਿਤਾ ਜੀ ਵੀ ਉੱਥੇ ਜੁੜੇ ਜੀ, ਬਾਬਾ ਜੀ ਚਰਨਾਂ ਉੱਥੇ ਜੁੜੇ ਸੀ। ਸਾਡਾ ਪਰਿਵਾਰ ਆਪਣੇ ਡੇਹਰਾਦੂਨ ਜੀ। ਉੱਥੇ ਬਾਬਾ ਜੀ ਉੱਥੇ ਬਿਰਾਜਦੇ ਸੀ। ਬਾਬਾ ਜੀ ਇੱਕ ਦਿਨ ਕਹਿੰਦੇ ਵੀ ਬਾਬੇ ਨੇ ਵਚਨ ਕੀਤਾ ਵੀ ਅਸੀਂ ਵੀ ਕਿਸੇ ਇਕਾਂਤ ਜਗ੍ਹਾ ਤੇ ਜਾਣਾ। ਉੱਥੇ ਇੱਕ ਪ੍ਰੇਤ ਦੀ ਕੋਠੀ ਹੁੰਦੀ ਸੀ, ਪ੍ਰੇਤ ਦੀ ਕੋਠੀ, ਪ੍ਰੇਤ ਦੀ ਕੋਠੀ ਹੁੰਦੀ ਸੀ। ਉਹ ਪ੍ਰੇਤ ਜਿਹੜਾ ਸੀਗਾ, ਜਦੋਂ ਕੋਈ ਲੰਘਦੇ ਸੀ ਨਾ ਤੇ ਉਹਨਾਂ ਨੂੰ ਬਈ ਮਾਰਦਾ ਸੀ, ਰੋੜੇ, ਇੱਟਾਂ, ਵੱਟੇ ਮਾਰਦਾ ਹੁੰਦਾ ਸੀ ਤੇ ਉੱਥੇ ਕੋਈ ਨੇੜੇ ਜਾਂਦਾ ਨਹੀਂ ਸੀ। ਮੂਹਰੇ ਨਦੀ ਚੱਲਦੀ ਸੀ ਇੱਕ, ਸਹੰਸਧਾਰਾ ਸੀ ਵੀ ਜਾਂਦੀ ਸੀ ਤੇ ਉਹ ਜੰਗਲ ਦੇ ਵਿੱਚ ਕੋਠੀ ਸੀ। ਬਾਬਾ ਜੀ ਜਾਂਦੇ, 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 ਜਾਂਦੇ ਤੇ ਉਹ ਕੋਠੀ ਦੇ ਕੋਲ ਬਾਬਾ ਜੀ ਕਹਿੰਦੇ, "ਇਹ ਜਗ੍ਹਾ ਸਾਡੇ ਪਸੰਦ ਆ।" ਮੇਰੇ ਪਿਤਾ ਜੀ ਨੂੰ ਪਤਾ ਸੀ, ਸਾਨੂੰ ਸਾਰੀ ਗੱਲ ਦਾ ਪਤਾ ਜੀ, ਵੀ ਵੱਡਾ ਭਾਈ ਹਰਬੰਸ ਜਗਾਧਰੀ ਨੇ ਦੱਸਿਆ, ਉਹ ਵੀ ਉੱਥੇ ਸੀ। ਤੇ ਬਾਬਾ ਜੀ ਕਹਿੰਦੇ, "ਇਹ ਸਾਨੂੰ ਕੋਠੀ ਪਸੰਦ ਆ।" ਤੇ ਫਿਰ ਸੰਗਤ ਡਰਨ ਲੱਗੀ, ਸੰਗਤ ਕਹਿੰਦੀ ਵੀ ਇਹ ਤਾਂ ਪ੍ਰੇਤ ਨੇ, ਤਾਂ ਇੱਥੇ ਤਾਂ ਪ੍ਰੇਤ ਰੋੜੇ, ਇੱਟਾਂ, ਵੱਟੇ ਮਾਰਦਾ। ਪਰ ਪ੍ਰੇਤ ਦਾ ਉਧਾਰ ਕਰਨਾ ਸੀ ਬਾਬਾ ਜੀ, ਦੇਖੋ ਜੀ, ਉਧਾਰ ਕਰਨਾ ਸੀ ਵੀ ਪ੍ਰੇਤ ਦਾ। ਤੇ ਬਾਬਾ ਜੀ ਕਹਿੰਦੇ, "ਪਸੰਦ ਆਈ ਕੋਠੀ।" ਉਸੇ ਕੋਠੀ ਮਾਰਵਾੜੀ ਦੀ ਸੀ, ਇੱਕ ਮਾਰਵਾੜੀ ਦੀ ਕੋਠੀ। ਤੇ ਫਿਰ ਬਾਬਾ ਜੀ ਉੱਥੇ ਰਹੇ, ਫਿਰ ਬਾਬਾ ਜੀ ਫਿਰ ਉੱਥੇ ਇੱਕ ਬਈ ਜੀ ਸੀਗਾ, ਤੇ ਫਿਰ ਉੱਥੇ ਫਿਰ ਬਾਬਾ ਜੀ ਕਹਿੰਦੇ ਵੀ ਇੱਥੇ ਅਸੀਂ ਵਿਸਰਾਮ ਕਰਨਾ ਰਾਤ ਦਾ। ਸੰਗਤਾਂ ਹੈਰਾਨ ਹੋ ਗਈਆਂ ਜੀ ਸਾਰੀਆਂ। ਤੇ ਉਹਦੇ ਮੂਹਰੇ ਇੱਕ ਅੰਦਰ ਬਾਬਾ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਆਸਣ ਲੱਗ ਗਿਆ ਪ੍ਰੇਤ ਦੀ ਕੋਠੀ ਦੇ ਵਿੱਚ।
ਤੇ ਬਾਬਾ ਜੀ ਦੇ ਸਿਰਹਾਣੇ ਥੱਲੇ اک ਬਾਬਾ ਜੀ اک ਆਪਦੇ ਨਾਲ نا ਨੰਗੀ ਕਿਰਪਾਨ 3 ਫੁੱਟੀ ਰੱਖਦੇ ਹੁੰਦੇ ਸੀ ਬਾਬਾ ਜੀ, ਤੇ ਵੀ ਕਲਯੁੱਗ ਵਾਸਤੇ। ਤੇ ਬਾਬਾ ਜੀ ਉੱਥੇ ਰੱਖੀ ਆ। ਤੇ ਫਿਰ ਉੱਥੇ ਬਾਬਾ ਕੇਹਰ ਸਿੰਘ ਵੀ ਸੀ ਉੱਥੇ, ਤੇ ਭਾਈ ਜੰਗ ਸਿੰਘ ਵੀ ਉੱਥੇ ਪਹਿਰੇ ਤੇ ਸੀ, ਜਾਂ ਮਹਿਲ ਕਲਾਂ ਵਾਲੇ। ਬਬਾਜੰਗ ਸਿੰਘ ਮਹਿਲ ਕਲਾਂ ਦੇ ਪਹਿਰੇ ਤੇ ਸੀ। ਖਤਰਨਾਕ ਕੰਮ ਜੀ। ਤੇ ਬਾਬਾ ਕੇਹਰ ਸਿੰਘ ਜੀ ਤੇ ਭਾਈ ਹਰਬੰਸ ਸਿੰਘ ਜਗਾਧਰੀ ਵਾਲੇ, ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀ ਜੀ, ਵੀ ਉਹਦੇ 'ਚ ਵੀ ਦੋਨਾਂ ਜਣਿਆਂ ਦਾ ਵੀ ਠਹਿਰ ਲਾਤੀ। ਤੇ ਸਾਰੀ ਰਾਤ ਭਾਈ ਕੇਹਰ ਸਿੰਘ ਸੁੱਤੇ ਨਹੀਂ ਜੀ। ਭਾਈ ਹਰਬੰਸ ਸਿੰਘ ਦੱਸਦੇ ਸੀ ਜਗਾਧਰੀ ਵਾਲੇ ਵੀ ਉਹਨੇ ਸੁਣਾਈ ਵੀ ਸਾਖੀ ਜੀ, ਇੰਗਲੈਂਡ ਸੁਣਾਈ ਆ। ਤੇ ਕਹਿੰਦੇ ਜਦੋਂ ਕਹਿੰਦੇ ਪੱਤਾ ਵੀ ਹਿੱਲਦਾ ਸੀ ਨਾ ਜੀ, ਤੇ ਭਾਈ ਕੇਹਰ ਸਿੰਘ ਕਹਿੰਦੇ ਸੀ, "ਲੈ ਵੀ ਪ੍ਰੇਤ ਆ ਗਿਆ, ਪ੍ਰੇਤ ਆ ਗਿਆ।" ਮੈਂ ਮਤਲਬ ਇੰਨੇ ਡਰੇ ਹੋਏ ਸੀ ਸਾਰੇ। ਫਿਰ ਰਾਤ ਨੂੰ 1:30 ਵਜੇ ਜੀ, ਫਿਰ ਰਾਤ ਨੂੰ ਬਈ ਭਾਈ ਜੰਗ ਸਿੰਘ ਜੀ ਮਹਿਲ ਕਲਾਂ ਨੇ ਬਈ ਆਪਣਾ ਲਾਲਟਨ ਉਹਨਾਂ ਕੋਲ ਫੜੀ ਸੀ, ਉਹਨਾਂ ਨੇ ਉੱਥੇ ਆ ਕੇ ਵੀ ਖੜਕਾਇਆ, ਵੀ ਦਰਵਾਜ਼ਾ ਖੜਕਾਇਆ ਆਪਣਾ ਭਾਈ ਕੇਹਰ ਸਿੰਘ ਦਾ। ਉਦੋਂ ਵੀ ਕਹਿੰਦੇ ਵੀ ਪ੍ਰੇਤ ਆ ਗਿਆ, ਬਸ ਪ੍ਰੇਤ ਆ ਗਿਆ। ਤੇ ਫਿਰ ਉਹ ਸੱਤਾਂ ਦਾ ਬਾਜਾ ਜੰਗ ਸਿੰਘ, ਵੀ ਜੰਗ ਸਿੰਘ ਕਹਿੰਦੇ ਬਾਬੇ ਦਾ ਹੁਕਮ ਵੀ ਇਸ਼ਨਾਨ ਕਰਕੇ ਕੀਰਤਨ ਸ਼ੁਰੂ ਕਰੋ। ਤੇ ਫਿਰ ਉੱਥੇ ਕੀਰਤਨ ਸ਼ੁਰੂ ਕੀਤਾ। ਫਿਰ ਬਾਬਾ ਜੀ ਨੇ ਫਿਰ ਦੱਸਿਆ ਜੀ ਵੀ ਸਾਰਾ ਸੋਝੀ ਪਾਈ ਵੀ ਕਿਸ ਤਰ੍ਹਾਂ ਪ੍ਰੇਤ ਆਇਆ ਸੀ ਰਾਤ, ਵੀ ਆਇਆ ਸੀ, ਆਪਦੀ ਸ਼ਕਤੀ ਵਰਤਾਉਣ ਲੱਗਿਆ ਸੀ ਵੀ ਮੈਂ ਪਤਾ ਨਹੀਂ ਕੀ ਕਰ ਦੂੰ, ਜਾਦੂ ਕਰਨ ਲੱਗਿਆ ਸੀ। ਫਿਰ ਬਾਬਾ ਜੀ ਨੇ ਫਿਰ ਉਸ ਮੌਕੇ ਨਾ ਜੀ, ਫਿਰ ਬਾਬਾ ਜੀ ਨੇ ਉਹਦਾ ਉਧਾਰ ਕੀਤਾ ਸੀ ਉੱਥੇ। ਫਿਰ ਸੰਗਤਾਂ ਦੇ ਸਾਹਮਣੇ ਵੀ ਹੈ ਨਾ ਜੀ, ਇਹ ਵੀ ਜੋੜਿਆਂ ਦੇ ਵਿੱਚੋਂ ਫਿਰ ਇੱਕ ਆਪਣਾ ਤੁਸੀਂ ਦੇਖੋ ਨਾ ਵੀ ਇੱਕ ਧੂੰਏਂ ਦੀ ਸ਼ਕਲ 'ਚ ਫਿਰ ਇਸ ਤਰ੍ਹਾਂ ਉੱਡ ਕੇ ਗਿਆ ਸੀ ਪ੍ਰੇਤ। ਜਰਮਨ ਜਸੂਸ ਸੀਗਾ ਜੀ ਉਹ। ਉਹਨੇ ਸੁਸਾਈਡ ਕਰ ਲਈ ਸੀ, ਆਪਣੇ ਆਤਮ ਹੱਤਿਆ ਕਰ ਲਈ ਸੀ ਵੀ ਉਹ ਜਸੂਸੀ ਕਰਦਾ ਸੀ, ਵੀ ਗੋਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਜਸੂਸੀ ਕਰਦਾ, ਤੇ ਉਹਨੇ ਫਿਰ ਆਤਮ ਹੱਤਿਆ ਕਰ ਲਈ ਸੀ ਆਪਣਾ, ਵੀ ਉਹ ਫੜਿਆ ਗਿਆ। ਉਹਦਾ ਫਿਰ ਬਾਬਾ ਜੀ ਨੇ ਪ੍ਰੇਤ ਦਾ ਉਧਾਰ ਕੀਤਾ। ਉਹ ਦੇਖੋ ਜੀ ਪ੍ਰੇਤ ਦੀ, ਮੈਨੂੰ ਆਪਣਾ ਮੇਰਾ ਦੋਸਤ ਸੀ ਮੁੰਡਾ ਗੁਰਦਿਆਲ, ਇੱਥੇ ਇੰਗਲੈਂਡ ਰਹਿੰਦਾ ਹੈ ਆਪਣਾ, ਤੇ ਸੰਤ ਬਾਬਾ ਗੁਰਦੇਵ ਸਿੰਘ ਜੀ ਦਾ ਤੇ ਗੁਰਦੁਆਰਾ ਜਿਹੜਾ ਸਾਊਥਲ ਦਾ ਉਹਨੇ ਬਣਾਇਆ। ਤੇ ਉਹਨੇ ਮੈਨੂੰ ਦੱਸਿਆ ਜੀ, ਕਹਿੰਦਾ ਉਹ ਹੁਣ ਵੀ ਕਹਿੰਦਾ ਉੱਥੇ ਸੰਗਤਾਂ ਸੇਵਾਦਾਰ ਆਉਂਦੇ ਨੇ ਕੋਠੀ ਆਪਣੇ ਦੇਹਰਾਦੂਨ ਠਾਠ ਚੋਂ। ਕਹਿੰਦਾ ਵੀ ਗੁਰਦਿਆਲ ਨੇ ਦੱਸਿਆ ਵੀ ਕਹਿੰਦਾ ਉਹ ਕਹਿੰਦਾ ਵੀ ਉਹ ਕਹਿੰਦਾ ਹੁਣ ਵੀ ਨਾ ਕਹਿੰਦਾ ਵੀ ਆਪਣਾ ਵੀ ਉਹ ਸਾਰੇ ਕਹਿੰਦੇ ਆ ਵੀ ਕਹਿੰਦੇ ਜੇ ਕੋਈ ਪਾਠੀ ਲੇਟ ਹੋ ਜਾਂਦਾ ਨਾ, ਕਹਿੰਦੇ ਉਹ ਆਖਣ ਉਠਾਉਂਦਾ ਪ੍ਰੇਤ ਵੀ ਤੇਰੀ ਡਿਊਟੀ ਹੋ ਗਈ, ਚੱਲ। ਗੁਰਦਿਆਲ ਦਾ ਮੈਂ ਫੋਨ ਨੰਬਰ ਵੀ ਲਿਖ ਦੂੰਗਾ ਜੀ ਕਮੈਂਟਸ ਵਿੱਚ, ਤੇ ਤੁਸੀਂ ਪਤਾ ਕਰ ਸਕਦੇ ਹੋ। ਕਹਿੰਦੇ ਉੱਥੇ ਹੁਣ ਵੀ ਆਉਂਦਾ, ਦੇਖੋ ਤੁਸੀਂ ਵੀ ਕਿੰਨੀ ਹੈਰਾਨੀ ਦੀ ਗੱਲ ਆ। ਤੇ ਇਹ ਬਾਬਾ ਜੀ ਪ੍ਰੇਤ। ਫਿਰ ਜਦੋਂ ਫਿਰ ਬਈ ਫਿਰ ਬਾਬਾ ਜੀ ਕਹਿੰਦੇ ਵੀ ਇੱਥੇ ਵੀ ਠਾਠ ਬਣਾਉਣਾ। ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਮਾਰਵਾੜੀ ਸੀ, ਉਹ ਤਾਂ ਜੰਗਲ ਬੀਆਬਾਨ ਸੀ। ਫਿਰ 5000 ਦਾ ਸੌਦਾ ਹੋਇਆ ਸੀ। ਸਰਦਾਰ ਸੁਰਜੀਤ ਸਿੰਘ ਮਜੀਠੀਆ, ਰਾਏ ਬਹਾਦਰ ਵਿਸਾਖਾ ਸਿੰਘ ਹੋਣੀਂ ਤੇ ਇਹਨਾਂ ਵੱਡੇ ਵੱਡੇ ਸਰਦਾਰ ਸੀ, ਇਹਨਾਂ ਨੇ ਮਾਰਵਾੜੀ ਨਾਲ ਕੰਟੈਕਟ ਕੀਤਾ, 5000 ਦਾ ਸੌਦਾ ਹੋਇਆ ਜੀ ਉਦੋਂ। 5000 ਸੌਦਾ ਹੁੰਦਾ ਤੇ ਫਿਰ ਉਸ ਤੋਂ ਬਾਅਦ ਇਹ ਸੌ ਫਿਰ ਸੰਗਤ ਆਉਣ ਲੱਗੀ ਬਹੁਤ, ਦੇਹਰਾਦੂਨ ਸਾਰੇ ਹੀ ਜਾਣ ਲੱਗ ਗਿਆ। ਫਿਰ 5000 ਤੋਂ ਬਾਅਦ ਕਿ 10,000 ਤੇ ਆ ਗਿਆ, ਫਿਰ 15,000 ਤੇ, 20,000 ਤੇ, 25,000 ਤੇ ਆ ਗਿਆ। ਫਿਰ ਅਖੀਰਲੀ ਸਮਝੌਤਾ ਉਹ ਆਪਣੇ ਨਾ ਆਪਣਾ ਵੇਚਣ ਦਾ ਜਿਹੜਾ ਸੀ ਨਾ ਵੀ ਆਪਣਾ ਸੌਦਾ ਹੋਇਆ 55,000 ਰੁਪਏ 'ਚ ਉਹਨਾਂ ਦਿਨਾਂ 'ਚ। ਦੇਖੋ ਤੁਸੀਂ, 61 62 ਦੀ ਗੱਲ ਹੈ। ਫਿਰ ਉੱਥੇ 55,000 ਸੌਦਾ ਹੋਇਆ ਸੀ, ਉੱਥੇ ਬਾਬਾ ਜੀ ਨੇ ਠਾਠ ਬਣਾਇਆ ਸੀ। ਫਿਰ ਬਾਬਾ ਗੁਰਦੇਵ ਬੇਹੋਸ਼ ਹੋ ਕੇ ਫਿਰ ਬਾਬਾ ਜੀ ਨੇ ਸੇਵਾਦਾਰ ਛੱਡੇ ਸੀ ਭਾਈ ਗੱਜਣ ਸਿੰਘ ਜੀ ਚੰਨੂ ਵਾਲੇ ਤੇ ਇੱਕ ਸਰਦਾਰਾ ਸਿੰਘ ਜੀ ਐਤਿਆਣੇ ਸੀ, ਇਹ ਛੱਡੇ ਸੀ ਤੇ ਸੇਵਾਦਾਰ ਸੀ ਉੱਥੇ। ਤੇ ਵੀ ਆਪਣਾ ਫਿਰ ਉਸ ਤੋਂ ਬਾਅਦ ਬਾਬਾ ਗੁਰਦੇਵ ਸਿੰਘ ਜੀ ਨੇ ਉਹ ਠਾਠ ਦਾ ਨਿਰਮਾਣ ਕੀਤਾ ਜੀ ਉੱਥੇ, ਬਾਬਾ ਜੀ ਯਾਦ 'ਚ ਬਣਾਇਆ ਉਹ ਦੇਹਰਾਦੂਨ ਠਾਠ। ਹਾਂਜੀ, ਇਹ ਸਾਖੀ ਸੀ ਪੌਂਤੇ ਦੀ, ਕਿਸ ਤਰ੍ਹਾਂ ਮਾਤਾ ਦਾ ਆਧਾਰ ਕੀਤਾ ਬਾਬਾ ਜੀ ਨੇ ਤੇ ਵੀ ਉਹ ਆਪ ਅਰਦਾਸ ਕੀਤੀ ਬਾਬਾ ਜੀ ਨੇ। ਤੇ 18 ਸਾਲ ਬਾਅਦ ਬਾਬਾ ਨੰਦ ਸਿੰਘ ਦਾ ਬਚਨ ਕੀਤਾ, 18 ਸਾਲ ਬਾਅਦ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਪੂਰਾ ਕੀਤਾ। ਦੇਖੋ ਕਿੱਡੀ ਵੱਡੀ ਗੱਲ ਹੈ ਜੀ, ਹੈ ਨਾ? ਤੇ ਉਹ 'ਚ ਵੀ ਸਾਰੀ ਸਾਖੀ ਆ ਉਸ ਤਰ੍ਹਾਂ ਦੀ ਵੀ ਇਸ ਤਰ੍ਹਾਂ ਬਾਬੇ ਨੇ ਆਧਾਰ ਕੀਤਾ। ਤੇ ਫਿਰ ਬਾਕੀ ਦੂਜੀ ਬੇਨਤੀ ਹੈ ਜੀ, ਮੈਂ ਦੁਬਾਰਾ ਵੀ ਕਰਦਾ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਦਰਗਾਹੀ ਮਹਾਂਪੁਰਸ਼ ਹੋਇਆ ਜੀ। ਦੇਖੋ ਜੀ, ਉਹ ਜਿੱਧਰ ਬਾਬੇ ਦੀ ਭਾਣਾ ਵਰਤਾਈ ਸੀ 1963 ਨੂੰ, ਇਸ ਤਰ੍ਹਾਂ ਜੀ ਸਾਲ ਦਾ ਲੀਪ ਦਾ ਸਾਲ ਹੁੰਦੇ ਆ, ਕਦੇ 6 ਨੂੰ ਆਉਂਦੇ, 7 ਨੂੰ, ਕਦੇ 6 ਨੂੰ 7 ਨੂੰ ਹੁੰਦੇ ਆ। 5-6 ਸਾਲਾਂ ਬਾਅਦ 7 ਅਕਤੂਬਰ ਨੂੰ ਬਰਸੀ ਹੁੰਦੀ ਹੈ। ਜਦੋਂ ਬਾਬਾ ਜੀ ਭਾਣਾ ਵਰਤਾਇਆ ਸੀ, ਉਹ 7 ਅਕਤੂਬਰ 1963 ਸੀ, ਦਿਨ ਸੋਮਵਾਰ। ਇੱਥੇ ਯਾਦ ਕਰਾਵਾਂ ਜੀ ਵੀ ਗੁਰੂ ਗੋਬਿੰਦ ਸਿੰਘ ਨੇ ਭਾਣਾ ਵਰਤਾਇਆ 7 ਅਕਤੂਬਰ 1708, ਦਿਨ ਸੋਮਵਾਰ ਨੂੰ। ਬਾਬਾ ਜੀ ਵੀ ਉਸ ਦਿਨ ਗਏ ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਵੀ ਉਸ ਦਿਨ ਗਏ। ਇਸ ਕਰਕੇ ਆਪਣਾ ਫਰਜ਼ ਬਣਦਾ, ਆਪਾਂ ਵੱਧ ਤੋਂ ਵੱਧ ਵੀ ਬਰਸੀ ਤੇ ਪਹੁੰਚੋ, ਸੰਗਤਾਂ ਨੂੰ ਵੀ ਲੈ ਕੇ ਆਓ, ਵੀ ਆ ਕੇ ਵੀ ਲੰਗਰ ਪਾਣੀ ਵੀ ਲਾਓ ਤੇ ਸਾਰੀ ਵੱਧ ਤੋਂ ਵੱਧ ਸੇਵਾ ਕਰੋ। ਭਾਗਾਂ ਨਾਲ ਸੇਵਾ ਪ੍ਰਾਪਤ ਹੁੰਦੀ ਹੈ, ਭਾਗਾਂ ਨਾਲ ਸੇਵਾ ਪ੍ਰਾਪਤ ਹੁੰਦੀ ਹੈ, ਭਾਗਾਂ ਤੋਂ ਬਗੈਰ ਨਹੀਂ ਹੁੰਦੀ। ਵੀ ਵੱਧ ਤੋਂ ਵੱਧ ਕਰੋ ਜੀ। ਉੱਥੇ ਨਗਰ ਕੀਰਤਨ ਤੇ ਜਹਾਜ਼ ਵੀ ਫੁੱਲਾਂ ਦੀ ਵਰਖਾ ਕਰੂਗਾ ਤੇ ਸਾਰੀ ਸਜਾਵਟ ਕੀਤੀ ਜਾਊਗੀ। ਤੇ ਵੀ ਜਿਹੜੇ ਦੋ ਟਰਨ 'ਚ ਪਾਠੀ ਹੋਣਗੇ ਬਾਬਾ ਘਾਲਾ ਸਿੰਘ ਜੀ ਦੇ ਹੁਕਮ ਦੇ ਮੁਤਾਬਕ, ਤੇ ਵੀ ਆਪਣਾ ਉਹ ਦੋ ਟਰਨ ਵਾਲਿਆਂ ਨੂੰ ਤੇ ਆਪਣਾ ਕੰਬਲ, ਡਬਲ ਕੰਬਲ ਦਿੱਤੇ ਜਾਣਗੇ ਵੀ ਉਹ ਸਾਰੇ ਵੀ ਜਿਹੜੇ ਦੋ ਟਰਨ 'ਚ ਕਰੂਗਾ। ਵੱਧ ਤੋਂ ਵੱਧ ਪਾਠੀ ਲੈ ਕੇ ਆਓ, ਵੱਧ ਤੋਂ ਵੱਧ ਹਾਜ਼ਰੀ ਲਵਾਓ ਜੀ। ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।